ਲਓ ਜੀ, ਗਰਮੀਆਂ ਦੇ ਕੱਟ ਪੀਸ ਆ ਗਏ ਏਕੇ ਟੈਕਸ ਦੇ। ਹਰ ਵਾਰ ਦੀ ਤਰ੍ਹਾਂ ਆਪਣੇ ਕੋਲੇ ਖੁੱਲ ਚੁੱਕਿਆ ਮਾਲ ਕੱਟ ਪੀਸਾਂ ਦਾ, ਚੈੱਕ ਕਰ ਲਓ। ਏਕੇ ਟੈਕਸ ਕੰਪਨੀ ਦਾ ਮਾਲ ਖੁੱਲ ਗਿਆ, ਵਾਧੂ ਕੁਆਂਟੀਟੀ 'ਚ ਮਾਲ ਆ ਗਿਆ ਆਪਣੇ ਕੋਲੇ। ਦੇਖੋ ਜੀ, ਕੱਟ ਸਾਰੇ ਤਰ੍ਹਾਂ ਦੀ ਹੋਊਗੀ, ਦੋ ਮੀਟਰ, ਤਿੰਨ ਮੀਟਰ, ਵੱਖੋ ਵੱਖਰੀ ਕੱਟਾਂ ਹੋਣਗੀਆਂ, ਸਾਰੇ ਡਿਜ਼ਾਈਨ ਹੋਣਗੇ ਅਲੱਗ-ਅਲੱਗ, ਚੈੱਕ ਕਰ ਲਓ। ਆ ਲਓ, ਬਰੀਕ ਪ੍ਰਿੰਟ, ਮੋਟੇ ਪ੍ਰਿੰਟ, ਸਾਰੇ ਤਰ੍ਹਾਂ ਦੇ ਪ੍ਰਿੰਟ ਮਿਲਣਗੇ। ਦੇਖੋ ਜੀ, ਆਹ ਸਾਰਾ ਡਿਜ਼ਾਈਨ ਮਾਲ ਆਇਆ ਆਪਣੇ ਕੋਲੇ ਕੱਟ ਪੀਸਾਂ ਦਾ ਏਕੇ ਟੈਕਸ। ਲਓ ਜੀ, ਕੰਪਨੀ ਦਾ ਮਾਲ ਖੁੱਲ ਚੁੱਕਿਆ। ਦੇਖੋ, ਆਹ ਲਓ ਡਿਜ਼ਾਈਨ, ਦੇਖੋ ਡਿਜ਼ਾਈਨ, ਸਾਰੇ ਵੱਖੋ ਵੱਖਰੇ ਡਿਜ਼ਾਈਨ ਆ, ਸੋਹਣੇ ਸੋਹਣੇ ਕੱਟ ਪੀਸ। ਏਕੇ ਟੈਕਸ ਲੱਗ ਗਿਆ ਗਰਮੀਆਂ ਦਾ ਮੇਲਾ, ਸਿਰਫ ਤੇ ਸਿਰਫ ਪੰਜਾਹ ਰੁਪਏ ਮੀਟਰ ਦੇ ਵਿੱਚ ਮਾਲ ਖੁੱਲ ਚੁੱਕਿਆ। ਦੇਖੋ, ਮਾਲ ਆਪਣੇ ਕੋਲੇ ਵਾਧੂ ਪਹੁੰਚ ਚੁੱਕਿਆ। ਦੇਖੋ ਜੀ, ਆਹ ਸਾਰਾ ਮਾਲ ਆ ਪਿਓਰ ਕਾਟਨ ਦੇ ਕੱਟ ਪੀਸ ਏਕੇ ਟੈਕਸ, ਸਿਰਫ ਤੇ ਸਿਰਫ ਪੰਜਾਹ ਰੁਪਏ ਮੀਟਰ ਓਪਨ ਹੋ ਗਿਆ ਨਿਊ ਸਟਾਕ। ਪਹੁੰਚੋ ਛੇਤੀ ਛੇਤੀ, ਨਵਾਂ ਮਾਲ ਪਹੁੰਚ ਗਿਆ ਕੱਟ ਪੀਸਾਂ ਦੇ ਵਿੱਚ। ਏਕੇ ਟੈਕਸ ਕੰਪਨੀ ਦਾ ਮਾਲ ਖੁੱਲ ਗਿਆ ਭਾਈ।